ਐਵੇਂ ਪੜ੍ਹਾਈ ਜਾਂਦੇ a square plus b square plus 2ab। ਦੱਸੋ, ਆਹ ਇਹ ਫਾਰਮੂਲਾ ਵਰਤ ਕੇ ਕਦੇ ਕੇਲੇ ਖਰੀਦਿਆ ਕਿਸੇ ਨੇ? ਕੰਮ ਹੀ ਨਹੀਂ ਆਉਂਦਾ ਯਾਰ। ਸਾਨੂੰ ਪੜ੍ਹਾਈ ਕੁਝ ਹੋਰ ਜਾਂਦੇ, tan theta, cos theta. ਉਹ ਨਾ ਇੱਕ ਪੋਸਟਮੈਨਾਂ ਦੀਆਂ ਪੋਸਟਾਂ ਨਿਕਲੀਆਂ, ਡਾਕੀਏ ਰੱਖਣੇ ਸੀ ਮਤਲਬ, ਪੋਸਟਾਂ ਨਿਕਲੀਆਂ, ਇੱਕ ਬੰਦਾ ਸਿਲੈਕਟ ਹੋ ਗਿਆ, ਸਾਰਾ ਕੁਝ ਕਹਿੰਦੇ ਸਾਰਾ ਕੁਝ ਠੀਕ ਹੈ ਜੀ, ਬਸ ਆਖਰੀ ਇੰਟਰਵਿਊ ਇੱਕ, ਉਹ 'ਚ ਸਵਾਲ ਕਰਨਾ। ਉਹ ਕਹਿੰਦੇ ਦੱਸੋ, ਕਰੋ ਸਵਾਲ। ਕਹਿੰਦੇ ਚੰਦ ਤੋਂ ਧਰਤੀ ਤੱਕ ਦੀ ਦੂਰੀ ਕਿੰਨੀ ਹੈ? ਉਹ ਕਹਿੰਦਾ ਜੀ ਇਸ ਰੂਟ ਤੇ ਚਿੱਠੀਆਂ ਵੰਡਣੀਆਂ, ਫਿਰ ਮੇਰਾ ਜਵਾਬ ਹੈ ਜੀ। ਯਾਰ ਤੁਸੀਂ ਉਹਨਾਂ ਨੂੰ ਹੀ ਕਿਉਂ ਪੁੱਛੀ ਜਾਂਦੇ ਹੋ ਚੰਦ ਤੇ ਧਰਤੀ? ਉਹਨਾਂ ਨੂੰ ਪੁੱਛ ਲਓ ਵੀ ਫਲਾਨੀ ਤਹਿਸੀਲ 'ਚ ਕਿੰਨੇ ਪਿੰਡ ਨੇ, ਕਿੱਥੋਂ ਕਿਹੜਾ ਪ੍ਰੇਮ ਬਸਤੀ ਕਿੱਥੇ ਹੈ, ਹੈਂ? ਹਾਂ, ਪ੍ਰੇਮ ਬਸਤੀ ਵਾਲੇ ਬੈਠੇ ਆ, ਹਨਾ? ਤੇ ਉਹਨਾਂ ਨੂੰ ਇਹ ਪੁੱਛੋ ਜਿੱਥੇ ਚਿੱਠੀਆਂ ਵੰਡਣੀਆਂ ਨੇ, ਚੰਦ ਤੋਂ ਦੱਸੋ ਕੀ ਲੈਣਾ ਉਹਨਾਂ ਨੇ। ਰੈਲੇਵੈਂਟ, ਇਹਨੂੰ ਕਹਿੰਦੇ ਰੈਲੇਵੈਂਟ ਸਵਾਲ ਕਰੋ, ਰੈਲੇਵੈਂਟ ਪੜ੍ਹਾਈ ਕਰੋ। ਅਸੀਂ ਪੜ੍ਹਾਈ ਵੀ ਉਹ ਪੜ੍ਹਾਵਾਂਗੇ ਜਿਹੜੀ ਰੈਲੇਵੈਂਟ ਹੋਵੇ, ਜਿਹੜੀ ਕੰਮ ਆਵੇ ਜ਼ਿੰਦਗੀ। ਹਾਂ, ਸਾਡਾ ਵਿਰਸਾ ਦੱਸ ਦਿਓ ਕਿ ਅਸੀਂ ਕਿੰਨਾ ਸ਼ਹੀਦਾਂ ਦੇ ਵਾਰਸ ਹਾਂ। ਦੱਸੋ, ਦੱਸੋ ਕਿ ਅਸੀਂ ਕਿਹੜੇ ਕਿਹੜੇ ਕਿਵੇਂ ਕਿਵੇਂ ਲੜਾਈਆਂ ਲੜ ਕੇ ਸਾਡਾ ਦੇਸ਼ ਆਜ਼ਾਦ ਕਰਾਇਆ। ਜੇ 26 ਜਨਵਰੀ ਦੀ ਝਾਕੀ ਦਿੱਲੀ ਵਾਲੇ ਪੰਜਾਬ ਵਾਲੇ ਜੇ ਨਹੀਂ ਦਿਖਾਉਣਗੇ, ਕਿਤੇ ਸ਼ਹੀਦ ਭਗਤ ਸਿੰਘ ਦਾ ਮਾਨ ਸਨਮਾਨ ਸਾਡੇ ਘਟ ਜਾਊਗਾ? ਮੈਂ ਤਾਂ ਕਹਿੰਦਾ 26 ਜਨਵਰੀ ਦੀ ਇੱਜ਼ਤ ਵੱਧ ਜਾਂਦੀ ਜੇ ਵਿੱਚ ਉਹਨਾਂ ਨੂੰ ਪਾ ਲੈਂਦੇ। ਸਾਡੇ ਬਿਨਾਂ ਕਿਵੇਂ ਆਜ਼ਾਦੀਆਂ ਦੇ ਦਿਹਾੜੇ ਮਨਾ ਲਓਗੇ ਬਈ ਤੁਸੀਂ? ਤੇ ਹੁਣ ਅੱਜ ਕੀ ਆਇਆ? ਅੱਜ ਆਇਆ ਅਗਲੇ 3 ਸਾਲ ਦਾ ਰਿਲੀਜ਼ ਕਰਤਾ ਸਾਰਾ ਵੀ ਭਾਈ ਪੰਜਾਬ ਹੋਊਗਾ ਹੀ ਹੋਊਗਾ। ਕਹਿੰਦੇ ਬਸ, ਮੈਂ ਕਿਹਾ ਹੁਣ ਹੋਊਗਾ ਨਾ। ਅਗਲੇ 3 ਸਾਲ ਦਾ ਸੈਂਟਰ ਸਰਕਾਰ ਨੇ ਜਾਰੀ ਕਰਤਾ, ਕੈਲੰਡਰ ਜਾਰੀ ਕਰਤਾ ਕਿ 15 ਅਗਸਤ 26 ਜਨਵਰੀ, 15 ਅਗਸਤ 26 2027 ਤੱਕ ਦਾ ਕਿ ਪੰਜਾਬ ਦੀ ਝਾਕੀ ਦੇ ਵਿੱਚ ਜ਼ਰੂਰ ਹੋਊਗੀ। ਮੈਂ ਕਿਹਾ ਹੁਣ ਕਿਉਂ ਆਏ ਹੋ ਫਿਰ? ਪਰ ਉਹ ਝਾਕੀ ਮੈਂ ਤਾਂ ਦਿਖਾਊਂ ਸਾਰੇ ਪੰਜਾਬ ਨੂੰ। ਕਈ ਬਣਾ ਲਈਆਂ, ਪਹਿਲਾਂ ਤਾਂ ਮੈਂ ਇੱਕੋ ਹੀ ਭੇਜਣੀ ਸੀ ਉੱਥੇ। ਉਹਦੇ ਤਿੰਨ ਪਾਰਟ ਨੇ, ਇੱਕ ਆਜ਼ਾਦੀ, ਦੂਜਾ ਨਾਰੀ ਸ਼ਕਤੀ ਮਾਈ ਭਾਗੋ, ਤੀਜਾ ਪੰਜਾਬ ਦਾ ਕਲਚਰ, ਤਿੰਨ ਨੇ। ਹੁਣ ਮੈਂ 15-20 ਬਣਵਾ ਲੀਆਂ, ਰੋਜ਼ ਪਿੰਡਾਂ ਜਾਇਆ ਕਰਨਗੀਆਂ, ਦਿਖਾਇਆ ਕਰਾਂਗੇ ਤੇ ਨਾਲੇ ਉਹਨਾਂ ਨੂੰ ਪੁੱਛਿਆ ਕਰਾਂਗੇ ਭਾਈ ਆਹ ਰਿਜੈਕਟ ਕੀਤੀਆਂ ਹੋਈਆਂ ਨੇ। ਇਹ ਕੌਣ ਨੇ ਵੀ ਭਗਤ ਸਿੰਘ ਨੂੰ ਰਿਜੈਕਟ ਕਰਨ ਵਾਲੇ? ਇਹ ਕੌਣ ਨੇ ਵੀ ਮਾਈ ਭਾਗੋ ਦੀ ਲੜਾਈ ਨੂੰ, ਉਹਨਾਂ ਦੀ ਬਹਾਦਰੀ ਨੂੰ ਰਿਜੈਕਟ ਕਰਨ ਵਾਲੇ? ਆਪ ਦਾ ਕੀ ਯੋਗਦਾਨ ਹੈ? ਕੋਈ ਨਹੀਂ। ਕੌਣ ਬੈਠਾ ਹੈ? ਬਾਬੂ ਬੈਠੇ ਆ ਉੱਥੇ। ਹੱਦ ਹੈ ਯਾਰ। ਮੇਰਾ ਗੁੱਸਾ ਜਾਇਜ਼ ਸੀ ਨਾ ਫਿਰ ਇਹ ਕਿ ਗਲਤ ਹੈ। ਤੁਸੀਂ ਸਾਡੇ ਬਿਨਾਂ ਕਿਵੇਂ ਮਨਾ ਲਓਗੇ ਪੰਜਾਬ ਤੋਂ ਬਿਨਾਂ ਆਜ਼ਾਦੀਆਂ ਦੇ ਦਿਹਾੜੇ? ਬਲਕਿ ਪੰਜਾਬ ਛੱਡੋ, ਜੇ ਅੰਡੇਮਾਨ ਨਿਕੋਬਾਰ ਦੀ ਝਾਕੀ ਨਿਕਲਣੀ ਹੋਵੇ, 95% ਫਾਂਸੀ ਵਾਲੇ ਤੇ ਕਾਲੇ ਪਾਣੀ ਵਾਲੇ ਉੱਥੇ ਪੰਜਾਬੀ ਨੇ, ਉਹ 'ਚ ਵੀ ਪੰਜਾਬੀ ਦਿਖਾਉਣੇ ਪੈਣਗੇ ਇਹਨਾਂ ਨੂੰ ਜੇ ਅੰਡੇਮਾਨ ਨਿਕੋਬਾਰ ਦੀ ਝਾਕੀ ਆ ਜੇ।
ਸੋ ਇਸ ਕਰਕੇ ਮੈਂ ਤੁਹਾਨੂੰ ਕਹਿਣ ਆਇਆ, ਖੇਡੋ, ਵਧੋ, ਪੜੋ, ਬਿਨਾਂ ਸਿਫਾਰਿਸ਼ ਤੋਂ ਨੌਕਰੀਆਂ ਮਿਲਣਗੀਆਂ। ਕੋਈ ਐਮਐਲਏ ਜਾਂ ਕੋਈ ਮੰਤਰੀ ਦੀ ਸਿਫਾਰਿਸ਼ ਦੀ ਲੋੜ ਨਹੀਂ ਪੈਣੀ। ਸਿੱਧੇ ਆਓ, ਨੰਬਰ ਲੈ ਕੇ ਆ ਜਾਓ। ਦੁਨੀਆ ਦੀ ਕੋਈ ਤਾਕਤ ਨਹੀਂ ਹੈਗੀ ਜਿਹੜੀ ਤੁਹਾਡੀ ਮੈਰਿਟ ਨੂੰ ਬਦਲ ਕੇ ਰੱਖ ਦੇ ਕਿ ਮੇਰੇ ਤੋਂ ਘੱਟ ਵਾਲੇ ਨੂੰ ਨੌਕਰੀ ਮਿਲ ਗਈ, ਮੈਨੂੰ ਮਿਲੀ ਨਹੀਂ। ਨੋ, ਬਥੇਰੀਆਂ ਝੱਲੀਆਂ ਨੇ ਅਸੀਂ, ਇਹ ਬਹੁਤ ਦੁੱਖ ਝੱਲ ਲਏ, ਹੁਣ ਕਰਾਂਗੇ ਠੀਕ। ਤੁਸੀਂ ਮੌਕਾ ਦਿੱਤਾ ਸੰਗਰੂਰ ਦਾ, ਵੈਸੇ ਹੀ ਸੰਗਰੂਰ ਤਾਂ ਹੁਣ ਇੱਕ ਗੱਲ ਤੋਂ ਤਾਂ ਥੋੜਾ ਬਹੁਤ ਤਾਂ ਆ ਮੇਰੇ ਪੱਤਰਕਾਰ ਵੀਰ ਵੀ, ਇਹਨਾਂ ਦਾ ਥੋੜਾ ਜ਼ਿਆਦਾ ਵਾਹ ਪੈਂਦਾ ਰਹਿੰਦਾ। ਥੋੜੀ ਜਿਹੀ ਤਾਂ ਦਿਲ ਦੇ ਅੰਦਰ ਖੁਸ਼ੀ ਤਾਂ ਹੁੰਦੀ ਹੋਣੀ ਜਦੋਂ ਪੂਰੇ ਦੇਸ਼ ਦੇ ਵੱਡੇ ਵੱਡੇ ਲੀਡਰਾਂ 'ਚ ਇੱਕ ਪੀਲੀ ਪੱਗ ਵਾਲੇ ਦੀ ਫੋਟੋ ਹੁੰਦੀ ਹੈ। ਥੋੜਾ ਬਹੁਤ ਤਾਂ ਲੱਗਦਾ ਹੋਣਾ ਆ ਸਾਡੇ ਵਾਲਾ, ਉਹ ਸਾਡੇ ਵਾਲਾ, ਉਹ ਸਾਡੇ ਵਾਲਾ, ਉਹ ਸਾਡੇ ਵਾਲਾ। ਸੋ ਕਿਤੇ ਵੀ ਜਾਊਂਗਾ, ਪੰਜਾਬ ਦਾ ਨਾਮ ਉੱਚਾ ਕਰੂੰਗਾ। ਆਪਣੇ ਵੱਲੋਂ ਤਾਂ ਦਰਿਆ ਵੱਡੇ ਘਰ ਜਾਂਦਾ ਹੈ, ਪਰ ਵਿੱਚ ਸਮੁੰਦਰ ਜਾ ਕੇ ਉਹ ਮਰ ਜਾਂਦਾ ਹੈ। ਗਰਦਨ ਸਿੱਧੀ ਰੱਖਣ ਦਾ ਮੁੱਲ ਤਾਰ ਰਹੇ ਹਾਂ ਜਨਾਬ, ਬੇਸ਼ਰਮਾਂ ਦਾ ਤਾਂ ਨੀਵੀਂ ਪਾ ਕੇ ਵੀ ਸਰ ਜਾਂਦਾ ਹੈ। ਸੋ ਪੰਜਾਬ ਦੀ ਗਰਦਨ ਨਹੀਂ ਝੁਕਣ ਦੇਣੀ, ਪੰਜਾਬ ਨੂੰ ਹਮੇਸ਼ਾ ਉੱਪਰ ਰੱਖਣਾ ਹੈ। ਖੇਡਾਂ 'ਚ ਵੀ, ਪੜ੍ਹਾਈ 'ਚ ਵੀ, ਇੰਡਸਟਰੀ 'ਚ ਵੀ, ਹਰ ਗੱਲ 'ਚ ਸਮਾਜ ਨੂੰ ਉੱਪਰ ਚੱਕਣਾ ਹੈ, ਜੀਵਨ ਸਤਰ ਉੱਪਰ ਚੱਕਣਾ ਹੈ। ਅਗਲੀਆਂ ਇਲੈਕਸ਼ਨਾਂ ਨਹੀਂ, ਅਗਲੀਆਂ ਜਨਰੇਸ਼ਨਾਂ ਬਾਰੇ ਸੋਚਣਾ ਹੈ ਕਿ ਉਹਨਾਂ ਨੂੰ ਕਿਵੇਂ ਆਪਾਂ ਕੌਮ ਬਣਾ ਦੋ, ਕੌਮ ਬਣਾ ਦੋ, ਗਲੀਆਂ ਨਾਲੀਆਂ ਬਾਅਦ ਚ ਆਪੇ ਬਣਾਉਂਦੇ ਰਹਿਣਗੇ, ਕਿਹੜਾ ਕੌਮ ਬਣਾ ਦੋ ਬਸ। ਪਹਿਲੀ ਵਾਰ ਹੋਇਆ ਹਿਸਟਰੀ ਦੇ ਵਿੱਚ, ਪੰਜਾਬ ਦੀ, ਦੇਸ਼ ਦੀ ਹਿਸਟਰੀ 'ਚ ਕਿ ਪੰਜਾਬ ਨੇ ਏਸ਼ੀਅਨ ਦੇ ਵਿੱਚ 20 ਗੋਲਡ ਮੈਡਲ ਜਿੱਤੇ, 20 ਮੈਡਲ, 20 ਪੰਜਾਬੀਆਂ ਦੇ ਮੈਡਲ ਨੇ। ਔਰ ਅਸੀਂ ਗੋਲਡ ਮੈਡਲ ਨੂੰ 75 ਲੱਖ, ਸਿਲਵਰ ਨੂੰ 50, ਬ੍ਰੌਂਜ਼ ਨੂੰ 30। 16 ਜਨਵਰੀ ਨੂੰ ਇੱਕ ਫੰਕਸ਼ਨ ਰੱਖਿਆ, ਅੱਜ ਹੀ ਫੈਸਲਾ ਕੀਤਾ ਕਿਉਂਕਿ ਅੱਜ ਮੈਂ ਸਪੋਰਟਸ ਮਿਨਿਸਟਰ ਮੀਤ ਹੇਅਰ ਜੀ ਨਾਲ ਮੀਟਿੰਗ ਕਰਕੇ ਆ ਰਿਹਾ ਸਵੇਰੇ। 16 ਜਨਵਰੀ ਨੂੰ ਜਿਹੜੇ ਏਸ਼ੀਅਨ ਗੇਮਾਂ ਦੇ ਜੇਤੂ ਨੇ ਤੇ ਨੈਸ਼ਨਲ ਗੇਮਾਂ ਦੇ ਜੇਤੂ ਨੇ, ਉਹਨਾਂ ਨੂੰ ਇਨਾਮ ਵੰਡਾਂਗੇ। 75 ਲੱਖ ਰੁਪਇਆ ਗੋਲਡ ਵਾਲਾ ਏਸ਼ੀਅਨ ਨੂੰ ਤੇ ਬਾਕੀ ਜਿੰਨੇ ਵੀ ਸਾਡੀ ਪਾਲਿਸੀ ਕਹਿੰਦੀ ਹੈ ਨੈਸ਼ਨਲ ਦੇ ਵਿਨਰਸ ਨੂੰ। ਅੱਛਾ, 75 ਲੱਖ ਇਦਾਂ ਨਹੀਂ ਹੈਗਾ ਜਿਵੇਂ ਬੈਠੇ ਆ ਵੇਟ ਲਿਫਟਿੰਗ ਦੇ ਵਿੱਚ ਸਾਡੀ ਭੈਣ ਨੇ ਬ੍ਰੌਂਜ਼ ਜਿੱਤਿਆ, ਇੰਡੀਵਿਜੂਅਲ ਤਾਂ ਮਿਲੂ ਵੀ ਮਿਲੂਗਾ, ਕਿਸੇ ਨੇ ਗੋਲਡ ਵੀ ਜਿੱਤਿਆ ਗੋਲੇ 'ਚ, ਗੋਲਾ ਸੁੱਟਣ 'ਚ ਕਿਸੇ ਨੇ ਕੁਛ, ਮੈਸ ਦੀ ਕੁੜੀ ਹੈ ਜਿਹੜੀ ਮੈਸ ਪਿੰਡ ਇੱਥੇ, ਉੱਥੋਂ ਦੀ ਕੁੜੀ ਹੈ, ਉਹਨੇ ਜਿੱਤਿਆ, ਇਹ ਤਾਂ ਮਿਲਣਾ ਹੀ ਮਿਲਣਾ। ਹਾਕੀ ਟੀਮ ਨੇ ਗੋਲਡ ਜਿੱਤਿਆ ਏਸ਼ੀਅਨ 'ਚੋਂ, 10 ਪੰਜਾਬੀ ਨੇ, ਹਾਕੀ ਟੀਮ 'ਚ 10 ਪਲੇਅਰ ਪੰਜਾਬੀ ਨੇ। ਇਹਦਾ ਮਤਲਬ ਇਹ ਨਹੀਂ ਹੈਗਾ ਕਿ ਅਸੀਂ ਹਾਕੀ ਟੀਮ ਨੂੰ, ਸਾਰੀ ਟੀਮ ਨੂੰ 75 ਲੱਖ ਦੇਵਾਂਗੇ। ਨਾ, ਕੱਲੇ ਕੱਲੇ ਪਲੇਅਰ ਨੂੰ 75 75 ਲੱਖ ਦੇਵਾਂਗੇ। 7.5 ਕਰੋੜ ਕੱਲੀ ਹਾਕੀ ਟੀਮ ਨਾਲ, ਹਰਮਨਪ੍ਰੀਤ ਹੋਰਾਂ ਦਾ, ਹਾਰਦਿਕ ਹੋਰਾਂ ਦਾ, ਗੁਰਜੰਟ ਹੋਰਾਂ ਦਾ, ਸ਼ਮਸ਼ੇਰ ਹੋਰਾਂ ਦਾ। ਸੋ ਇਸ ਕਰਕੇ ਨਾਲ ਅਸੀਂ ਇੱਕ ਫੈਸਲਾ ਇੱਕ ਹੋਰ ਕਰ ਲਿਆ। ਮੈਂ ਆਖਿਆ ਮੀਤ, ਬਾਅਦ ਚ ਤਾਂ ਯਾਰ ਕੋਈ ਵੀ ਇਨਾਮ ਦੇ ਦੂਗਾ, ਜੋ ਜਿੱਤੇ ਆਏ ਤਾਂ ਕੋਈ ਵੀ ਪਿੰਡ ਟੂਰਨਾਮੈਂਟ ਤੇ ਬੁਲਾ ਲੈਂਦੇ ਨੇ, ਮਾਨ ਸਨਮਾਨ। ਮੈਂ ਕਿਹਾ ਯਾਰ ਪਹਿਲਾਂ ਜਿੱਤਣ ਜੋਗੇ ਤਾਂ ਕਰੀਏ। ਪੰਜਾਬ ਸਰਕਾਰ ਨੇ ਫੈਸਲਾ ਕੀਤਾ, ਜਿਹੜਾ ਨੈਸ਼ਨਲ ਵਿਨਰ ਹੋ ਗਿਆ, ਏਸ਼ੀਅਨ ਦੀ, ਕਾਮਨਵੈਲਥ ਦੀ ਜਾਂ ਓਲੰਪਿਕ ਦੀ ਤਿਆਰੀ ਕਰਦਾ, 8 ਲੱਖ ਰੁਪਏ ਉਹਨੂੰ ਪਹਿਲਾਂ ਦੇਵਾਂਗੇ ਕਿ ਘੱਟੋ ਘੱਟ ਸ਼ੂ ਜਾਂ ਗੱਦਾ ਉਹ ਤਾਂ ਲਓ ਜਿਹੜਾ ਉੱਥੇ ਖੇਡਿਆ ਜਾਂਦਾ ਹੈ। ਇੱਥੇ ਮਿੱਟੀ ਤੇ ਪ੍ਰੈਕਟਿਸ ਕਰਦੇ ਰਹਿੰਦੇ, ਉੱਥੇ ਗੱਦੇ ਹੁੰਦੇ ਨੇ, ਗ੍ਰਿਪ ਹੀ ਨਹੀਂ ਬਣਦੀ। ਹੁਣ ਜਿਹੜਾ ਅੱਜ ਮੈਨੂੰ ਡੀਸੀ ਸਾਹਿਬ ਨੇ ਦਿਖਾਇਆ, ਜਿਹੜਾ ਵੇਟ ਲਿਫਟਿੰਗ ਦਾ ਸੈਂਟਰ, ਬਿਲਕੁਲ ਸੇਮ ਹੈ ਜਿਹੜਾ ਓਲੰਪਿਕ 'ਚ ਵਰਤਿਆ ਜਾਂਦਾ ਹੈ। ਜਦੋਂ ਇੱਥੋਂ ਕਰਕੇ ਜਾਵਾਂਗੇ ਤਿਆਰੀ ਤਾਂ ਉੱਥੇ ਕੋਈ ਓਪਰਾਪਣ ਨਹੀਂ ਲੱਗੂਗਾ ਫਿਰ। ਸੋ ਸਪੋਰਟਸ ਲਈ, ਕਿਉਂਕਿ ਸਪੋਰਟਸ ਜਿਹੜੀ ਚੀਜ਼ ਹੈ, ਮੈਂ ਤਾਂ ਇਹ ਦੇਖਿਆ ਕੱਲੀਆਂ ਖੇਡਾਂ ਹੀ ਨੇ, ਸਪੋਰਟਸ ਹੈ ਜਿਹਦੇ ਵਿੱਚ ਹਾਰਨ ਤੇ ਜਿੱਤਣ ਵਾਲੇ ਬਾਅਦ ਦੇ ਵਿੱਚ ਹੱਥ ਮਿਲਾਉਂਦੇ ਆ। ਨਹੀਂ ਤਾਂ ਯੂਕਰੇਨ ਤੇ ਰਸ਼ੀਆ ਦੀ ਜੰਗ ਲੱਗੀ ਹੋਈ ਹੈ, ਪਤਾ ਨਹੀਂ ਕੌਣ ਜਿੱਤੂ, ਪਤਾ ਨਹੀਂ ਕੌਣ ਹਾਰੂ, ਹੱਥ ਮਿਲਾਉਣਗੇ ਨਾ, ਹੋਰ ਦੁਸ਼ਮਣ ਬਣ ਜਾਣਗੇ। ਕੱਲਾ ਖੇਡਾਂ ਨੇ ਜਿਹਦੇ ਵਿੱਚ ਜਿੱਤਣ ਵਾਲਾ ਹਾਰਨ ਵਾਲੇ ਨੂੰ ਕਹਿੰਦਾ ਕੋਈ ਗੱਲ ਨਹੀਂ, ਬਹੁਤ ਵਧੀਆ ਖੇਡੇ ਤੁਸੀਂ, ਮੁਬਾਰਕਾਂ, ਉਹ ਵੀ ਕਹਿੰਦਾ ਗੁੱਡ ਲੱਕ। ਸੋ ਇਹ ਸਪੋਰਟਸ ਜਿਹੜੀ ਹੈ ਨਾ, ਇਹ ਸਾਡਾ ਕਰੈਕਟਰ ਸਟੈਬਲਿਸ਼ ਕਰਦੀ ਹੈ। ਮੇਰੇ ਸਾਹਮਣੇ ਪੱਤਰਕਾਰ ਵੀਰ ਬੈਠੇ, ਵਿੱਕੀ ਬੈਠਾ ਹੈ, ਕੋਹਲੀ ਸਾਹਿਬ ਬੈਠੇ ਨੇ, ਕੀਰਤੀ ਬੈਠਾ ਹੈ। ਲਓ ਜੀ ਉਧਰੋਂ ਸਾਡੇ ਪੁਰਾਣੇ ਮਿੱਤਰੋ, ਦੇਖੋ ਬੰਨੀ ਬੈਠੇ ਭੂਰੇ ਰੰਗ ਦੀ ਪੱਗ, ਵਾਹ ਵਾਹ ਵਾਹ। ਸੀਨੀਅਰ ਪੱਤਰਕਾਰ ਸਾਹਿਬਾਨ ਬੈਠੇ ਅੰਗਰੇਜ਼ੀ ਦੇ। ਰੋਜ਼ ਹੀ ਤੁਹਾਡੇ ਕੋਲੇ ਮਿਲਦਾ ਰਿਹਾ, ਉਵੇਂ ਜਿਵੇਂ ਆ। ਹਾਂ, ਇੰਨਾ ਹੋ ਗਿਆ ਹੋਊਗਾ ਕਿ ਮੈਂ ਘੱਟ ਮਿਲਣ ਲੱਗ ਗਿਆ ਹੋਊਗਾ ਕਿਉਂਕਿ ਜ਼ਿੰਮੇਵਾਰੀਆਂ ਵੱਡੀਆਂ ਪੈ ਗਈਆਂ। ਪਰ इजहार नहीं करते, इसका मतलब ये नहीं है कि प्यार नहीं करते।
ਤੁਹਾਡੇ ਨਾਲ ਆ, ਤੁਹਾਡੇ ਵਰਗੇ ਆ, ਐਂ ਰਵਾਂਗੇ ਐਂ। ਅੱਜ ਮੈਂ ਲਾਇਬ੍ਰੇਰੀਆਂ ਦਾ ਉਦਘਾਟਨ ਕਰਕੇ ਆਇਆ, ਕਾਂਜਲੇ ਤੋਂ ਆਇਆ ਮੈਂ। ਬਹੁਤ ਸ਼ਾਨਦਾਰ ਲਾਇਬ੍ਰੇਰੀਆਂ, ਜਿੱਥੇ ਪੰਜਾਬ ਪੁਲਿਸ ਦੀ ਭਰਤੀ ਤੋਂ ਲੈ ਕੇ UPSC ਦੇ ਪੇਪਰ ਤੱਕ ਦੀ ਟ੍ਰੇਨਿੰਗ ਹੈ। ਉੱਥੇ ਉੱਥੇ ਜਾ ਕੇ ਪੜ੍ਹੋ, ਬੱਚਿਆਂ ਨੂੰ ਭੇਜੋ, ਅਫਸਰ ਬਣ ਕੇ ਨਿਕਲੋ। ਪਿੰਡਾਂ ਦੇ ਵਿੱਚ ਫੁੱਲੀ ਏਸੀ, ਆਈਕੀਆ ਦਾ ਫਰਨੀਚਰ, ਕੰਪਿਊਟਰ, ਦੁਨੀਆ ਭਰ ਦੀਆਂ ਕਿਤਾਬਾਂ ਉੱਥੇ ਪਈਆਂ ਪਿੰਡਾਂ 'ਚ। ਹਰ ਹਲਕੇ ਨੂੰ 6, ਪਰ ਧੂਰੀ ਥੋੜਾ ਜਿਹਾ ਕਿਉਂਕਿ ਧੁਰਾ ਹੈ, ਧੂਰੀ ਨੂੰ ਥੋੜਾ ਜਿਹਾ ਮਾਫ ਹੈ, ਮਤਲਬ ਵੱਧ ਹੋ ਸਕਦੀ ਹੈ ਮਤਲਬ, ਕਿਉਂਕਿ ਉਹਨਾਂ ਨੇ ਤਾਂ ਫਿਰ ਬੂਟਾ ਲਾਇਆ ਹੈ ਨਾ, ਧੂਰੀ ਵਾਲਿਆਂ ਨੇ ਤਾਂ ਬੂਟਾ ਲਾਇਆ ਹੋਇਆ ਨਾ, ਫਿਰ ਧੂਰੀ ਵਾਲਿਆਂ ਨੂੰ ਥੋੜਾ ਜਿਹਾ ਹੱਕ ਵੀ ਹੈਗਾ। ਮਾਲੀ ਦਾ ਕੰਮ ਪਾਣੀ ਪਾਉਣਾ, ਭਰ ਭਰ ਮਸ਼ਕਾਂ ਪਾਵੇ, ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ, ਇਹ ਤਾਂ ਹੁਣ ਪ੍ਰਮਾਤਮਾ ਦਾ। ਹੁਣ ਮੈਂ ਜਾਊਂਗਾ ਇਹ ਤੋਂ ਬਾਅਦ ਬਗਰੌਲ, ਮੁੰਡਾ ਸ਼ਹੀਦ ਹੋ ਗਿਆ ਆਪਣਾ ਛੱਤੀਸਗੜ੍ਹ 'ਚ, 1 ਕਰੋੜ ਰੁਪਏ ਦਾ ਚੈੱਕ ਨਾਲ ਲੈ ਕੇ ਆਇਆ, ਉਹਦੇ ਘਰੇ ਜਾ ਕੇ ਦੇ ਕੇ ਆਉਂਗਾ ਅੱਜ। ਹੁਣ ਇਹ ਤੋਂ ਬਾਅਦ ਮੈਂ ਉੱਥੇ ਹੀ ਜਾਊਂਗਾ। ਸੋ ਆ ਬੱਚੇ ਬੈਠੇ ਛੋਟੇ ਛੋਟੇ, ਬੇਟੇ ਸਪੋਰਟਸ ਦੇ ਵਿੱਚ ਆਓ, ਕੋਚਿਸ ਤੁਹਾਡੇ ਬਹੁਤ ਸ਼ਾਨਦਾਰ ਨੇ, ਮਿਹਨਤ ਕਰੋ, ਪੋਡੀਅਮ ਤੇ ਲੈ ਕੇ ਜਾਣ ਦੀ ਜ਼ਿੰਮੇਵਾਰੀ ਸਾਡੀ ਹੈ। ਜਿਸ ਦਿਨ ਤੁਸੀਂ ਪੋਡੀਅਮ ਤੇ ਖੜੇ ਹੋਵੋਗੇ, ਕੋਈ ਬ੍ਰੌਂਜ਼, ਕੋਈ ਗੋਲਡ, ਕੋਈ ਸਿਲਵਰ ਜਿੱਤ ਰਿਹਾ ਹੋਊਗਾ, ਤੁਹਾਨੂੰ ਘਰੇ ਆਉਣ ਤੋਂ ਪਹਿਲਾਂ ਤੁਹਾਡੇ ਘਰਦਿਆਂ ਦਾ ਫੋਨ ਆ ਜਾਊਗਾ ਕਿ ਪੁੱਤ ਬਹੁਤ ਚੜ੍ਹਾਈ ਹੋ ਗਈ ਆਪਣੀ, ਆਪਣੇ ਇਲਾਕੇ ਦੇ ਲੋਕ ਆਪਾਂ ਨੂੰ ਆ ਕੇ ਵਧਾਈਆਂ ਦਿੰਦੇ। ਨਾਮ ਰੌਸ਼ਨ ਕਰੋ, ਹਾਕੀ ਖੇਡੋ, ਐਥਲੈਟਿਕਸ ਕਰੋ, ਜੋ ਵੀ ਗੇਮ ਆਉਂਦੀ। ਮੈਂ ਖੁਦ ਬਹੁਤ ਵੱਡਾ ਸਪੋਰਟਸ ਲਵਰ ਹਾਂ, ਮੈਂ ਰੋਜ਼ ਮੈਚ ਦੇਖਦਾ, ਹੁਣ ਵੀ ਕੋਈ ਨਾ ਕੋਈ ਮੈਚ ਚੱਲਦੇ ਰਹਿੰਦੇ ਆ। NBA ਚੱਲ ਰਹੀ ਹੈ, ਨੈਸ਼ਨਲ ਬਾਸਕਟਬਾਲ, NBA ਨੂੰ ਜਾਣਦੇ ਹੋਣਗੇ ਬਹੁਤ ਸਾਰੇ ਕੋਲ। ਸੋ ਮੈਂ NBA ਦੇਖਦਾ, ਮੈਚ ਅਰਲੀ ਮਾਰਨਿੰਗ ਆਉਂਦੇ ਆ 5:30 ਵਜੇ, 7 ਵਜੇ। Golden State Warrior, LA Lakers, Phoenix Suns, ਮੈਂ ਸਾਰੇ ਖੇਡਾਂ ਨੂੰ ਮੈਂ ਫੋਲੋ ਕਰਦਾ, ਬਿਲਕੁਲ ਜ਼ਰੂਰ ਫੋਲੋ ਕਰੋ। ਹੁਣ ਆਉਣ ਵਾਲੇ 2-4 ਦਿਨਾਂ 'ਚ ਜਿਹੜਾ first grand slam of the year tennis ਦੇ ਵਿੱਚ ਆਸਟ੍ਰੇਲੀਅਨ ਓਪਨ, ਉਹ ਵੀ ਸ਼ੁਰੂ ਹੋਣ ਵਾਲਾ। ਮੈਂ ਸਾਰਾ ਫੋਲੋ ਕਰੂੰਗਾ। ਮੈਂ ਜੋਕੋਵਿਚ ਨੂੰ ਫੋਲੋ ਕਰਦਾ, ਮੈਂ ਨਡਾਲ ਨੂੰ ਫੋਲੋ ਕਰਦਾ। ਮੁੰਡਾ ਨਵਾਂ ਆਇਆ ਕਾਰਲੋਸ, ਬਹੁਤ ਕਮਾਲ ਖੇਡਦਾ, 20 ਸਾਲ ਦਾ ਮੁੰਡਾ। ਸੋ ਇਸ ਕਰਕੇ ਜੇ ਤੁਸੀਂ ਸਪੋਰਟਸ ਨੂੰ ਪਿਆਰ ਕਰਦੇ ਹੋ, ਫੇਰ ਤੁਹਾਨੂੰ ਇੱਕ ਦੂਜੇ ਦੇ ਠਿੱਬੀ ਲਾਉਣ ਵਾਲਾ ਕੰਮ ਜਿਹੜਾ ਉਹ ਭੁੱਲ ਜਾਂਦੇ ਤੁਸੀਂ ਫਿਰ। ਸੋ ਮੈਂ ਤੁਹਾਨੂੰ ਕਹਿਣਾ, ਭੱਜੋ, ਇਹ ਨਾ ਦੇਖੋ ਕਿ ਪਿੱਛੇ ਕੌਣ ਹੈ, ਰੀਬਨ ਦੇਖੋ। ਬਾਕੀ ਕੰਮ ਕੈਮਰਿਆਂ ਦਾ ਹੈ, ਉਹ ਦੇਖਣਗੇ ਕੌਣ ਕੌਣ ਪਿੱਛੇ ਰਹਿ ਗਿਆ। ਰੀਬਨ ਮੰਜ਼ਿਲ ਹੈ, ਰੀਬਨ ਨੂੰ ਪਹਿਲਾਂ ਟੱਚ ਕਰ ਦੋ, ਤੁਹਾਨੂੰ ਆਪੇ ਦੱਸ ਦੇਣਗੇ ਕੌਣ ਕਿੰਨੇ ਸਕਿੰਟ 'ਚ ਟੱਚ ਕਰ ਗਿਆ, ਕੌਣ ਕਿੰਨੇ ਸਕਿੰਟ ਪਿੱਛੇ ਰਹਿ ਗਿਆ।